ਪਿੰਡ ਦੇਹੜਕਾ ਵਿਖੇ ਅੱਜ ਉੱਘੇ ਸਮਾਜ ਸੇਵੀ ਗੁਰਮੇਲ ਸਿੰਘ ਪੰਧੇਰ ਵੱਲੋਂ ਆਪਣੇ ਪਿਤਾ ਸੁਰਜੀਤ ਸਿੰਘ ਪੰਧੇਰ ਦੀ ਯਾਦ ਵਿੱਚ ਜਲੇਬੀਆਂ ਦਾ ਲੰਗਰ ਲਾਇਆ। ਗੁਰਮੇਲ ਸਿੰਘ ਪੰਧੇਰ ਨੇ ਇਸ ਮੌਕੇ ਦੱਸਿਆ ਕਿ ਉਹਨਾਂ ਦੇ ਪਿਤਾ ਸੁਰਜੀਤ ਸਿੰਘ ਡੇਅਰੀ ਵਾਲੇ ਵੀ ਬੱਚਿਆਂ ਦੇ ਖਾਤਰ ਇਹ ਜਲੇਬੀਆਂ ਦਾ ਲੰਗਰ ਲਾਉਂਦੇ ਰਹਿੰਦੇ ਸਨ ਤੇ ਉਸੇ ਹੀ ਪਰੰਪਰਾ ਨੂੰ ਅੱਗੇ ਤੋਰਦਿਆਂ ਉਹਨਾਂ ਵੱਲੋਂ ਵੀ ਇਹ ਜਲੇਬੀਆਂ ਦਾ ਲੰਗਰ ਲਾਇਆ ਗਿਆ। ਇਸ ਵਿੱਚ ਪਿੰਡ ਦੇ ਪਤਵੰਤੇ ਤੇ ਹੋਰ ਲੋਕਾਂ ਨੇ ਆ ਕੇ ਜਲੇਬੀਆਂ ਦਾ ਲੰਗਰ ਛਕਿਆ ਤੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਲਿਜਾ ਕੇ ਬੱਚਿਆਂ ਨੂੰ ਇਹ ਲੰਗਰ ਛਕਾਇਆ ਗਿਆ। ਦੱਸਿਆ ਜਾਂਦਾ ਹੈ ਕਿ ਗੁਰਮੇਲ ਸਿੰਘ ਪੰਧੇਰ ਹਮੇਸ਼ਾ ਦੀ ਤਰ੍ਹਾਂ ਜਿੱਥੇ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਹਨ, ਉੱਥੇ ਉਹਨਾਂ ਵੱਲੋਂ ਇਹ ਉਪਰਾਲੇ ਕੀਤੇ ਜਾਂਦੇ ਹਨ।
ਇਹ ਪੰਧੇਰਾਂ ਦੇ ਜਿਹੜੇ ਵੱਡ ਵਡੇਰੇ ਆ ਸਾਰੇ, ਉਹਨਾਂ ਦੀ ਯਾਦ 'ਚ ਆਪਣਾ ਪ੍ਰੋਗਰਾਮ। ਵੀਰੋ, ਫੋਟੋ ਲੈਂਦੇ ਆ ਤੇ ਝਾਕ। ਸਾਡੀ ਮੇਅਰ ਦੀ ਫੋਟੋ ਆ ਜਾਵੇ ਬਈ, ਮੇਅਰ ਦੀ ਫੋਟੋ ਆ ਜਾਵੇ ਭਾਈ। ਇਧਰ ਸੰਤ ਬਣਾ ਲਿਆ ਸਬਜ਼ੀ। ਸੰਤੋ, ਸਬਜ਼ੀ ਕਿੰਨਾ ਕੁ ਟਾਈਮ ਲੱਗੂ?
ਬਸ ਤਿਆਰ ਆ।
ਠੀਕ ਆ, ਆ ਜਾ ਇਧਰ ਹੁਣ।
ਹੋਰ ਜੀ, ਕੀ ਹਾਲ ਆ?
ਹਾਂ, ਠੀਕ ਹੈ ਜੀ।
ਸੁਣਾਓ ਪੂਰੀ ਗੱਲਬਾਤ, ਕਿਵੇਂ ਲੱਗੀਆਂ ਜਲੇਬੀਆਂ?
ਬਹੁਤ ਠੀਕ ਹੈ ਜੀ, ਚੜ੍ਹਦੀ ਕਲਾ।
ਠੀਕ ਆ, ਠੀਕ ਆ। ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
ਦਰਸ਼ਨ ਹੋ ਗਏ ਤੁਹਾਡੇ।
ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਜੀ 90 ਸਾਲ ਦੀ।
ਠੀਕ ਹੈ, ਠੀਕ ਹੈ।
ਹਾਂ ਜੀ।
ਓਏ, ਆ ਜਾ। ਓਏ, ਆ ਜਾ।
ਓਏ ਆ ਜਾਓ ਉਰੇ, ਤੁਸੀਂ ਵੀ ਆ ਜਾਓ ਉਰੇ।
ਉਹ ਸਾਰੇ।
ਇਹ ਜੀ ਜਿਹੜਾ ਪ੍ਰੋਗਰਾਮ ਬਣਿਆ ਸਾਡੇ ਬਜ਼ੁਰਗਾਂ ਦਾ, ਪਹਿਲਾਂ ਤੋਂ ਚਲਾਇਆ ਸੀ ਕੰਮ। ਬਾਬਾ ਸਾਡੇ ਬਜ਼ੁਰਗ ਸਰਜੀਤ, ਸਾਡੇ ਪਿਤਾ ਜੀ ਸਰਦਾਰ ਸਰਜੀਤ ਸਿੰਘ ਜੀ ਸਵਰਗਵਾਸੀ, ਉਹਨਾਂ ਦੀ ਚਲਾਈ ਹੋਈ ਮਰਯਾਦਾ ਨੂੰ ਅਸੀਂ ਬਹਾਲ ਰੱਖਿਆ। ਉਹਨਾਂ ਦਾ ਮਤਲਬ ਸੀ ਵੀ ਜੇ ਬੱਚੇ ਖੁਸ਼ ਆ ਤਾਂ ਰੱਬ ਖੁਸ਼ ਆ। ਬੱਚਿਆਂ ਵਾਸਤੇ ਭੰਡਾਰਾ ਕਰਿਆ ਵਾ। ਬੱਚੇ ਭਾਈ ਉਹਨਾਂ ਨੂੰ ਛਕਾਉਂਦੇ, ਕਿਤੇ ਉਹਨੇ ਜਲੇਬੀਆਂ ਦਾ ਭੰਡਾਰਾ ਕਰਦੇ, ਕਿਤੇ ਗੰਨਿਆਂ ਦਾ, ਕਿਤੇ ਟੌਫੀਆਂ ਦਾ। ਇਹ ਉਹਨਾਂ ਦਾ ਪੁਰਾਣਾ ਹੀ ਮਿਸ਼ਨ ਬਣਾਇਆ ਸੀ। ਇਸ ਕਰਕੇ ਅਸੀਂ ਵੀ ਸੋਚਿਆ ਵੀ ਜਿੰਨੇ ਵੀ ਸਾਡੇ ਵੱਡ ਵਡੇਰੇ ਆ, ਬਜ਼ੁਰਗ ਸੱਚਖੰਡ ਵਾਸੀ ਹੋਏ ਵੇ ਆ, ਤੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਸਹਾਈ ਹੋਵੇ। ਹੋਰ ਸਾਡੀ ਇਹ 'ਚ ਕੋਈ ਵਡਿਆਈ ਵਾਲੀ ਗੱਲ ਨਹੀਂ, ਉਹਨਾਂ ਦੀ ਮਰਯਾਦਾ ਵਾ, ਅਸੀਂ ਉਸੇ ਕਰਕੇ ਚਲਾਇਆ ਕੰਮ ਇਹ। ਇਹ ਸਾਡੀ ਮੇਨ ਮਕਸਦ ਇਹੀ ਹੈ, ਵੱਡ ਵਡੇਰਿਆਂ ਨੂੰ ਸਮਰਪਿਤ ਹੈ ਵੀ ਜਿਹੜੇ ਸਾਡੇ ਬਜ਼ੁਰਗ ਹੈ ਉਹਨਾਂ ਨੂੰ ਸਮਰਪਿਤ ਇਹ ਪ੍ਰੋਗਰਾਮ ਚਲਾਇਆ ਸਾਡਾ।
ਮੈਥੋਂ ਗੱਲ ਨਹੀਂ ਹੁੰਦੀ, ਉੱਚਾ ਸੁਣਦਾ ਮੈਨੂੰ। ਹਾਂ, ਵੇਲੂ ਦੇ ਗੁਰਮੇਲ ਸਿੰਘ ਦੇ। ਹਾਂ, ਗੁਰਮੇਲ। ਅੱਛਾ, ਹਾਂ, ਇਹ ਜੱਬਰ ਲਾਇਆ, ਹਾਂ, ਲੰਗਰ ਲਾਇਆ ਪਾਤਾ, ਹਾਂ ਜੀ, ਜੀ।
ਤੁਹਾਡੀ ਉਮਰ ਕਿੰਨੀ ਆ?
ਮੇਰੀ ਤਾਂ 87 ਸਾਲ ਦੀ ਹੈ।
87?
ਹਾਂ।
ਉਹ ਤਾਂ ਛੋਟੇ ਆ ਫਿਰ।
ਮੈਂ ਤਾਂ ਉਮਰ ਬਹੁਤ।
ਅਸੀਂ ਪਹਿਲਾਂ ਤਾਂ ਘੁਲਦੇ ਰਹੇ ਆਂ, ਫਿਰ ਕੌਡੀ ਖੇਡਦੇ ਰਹੇ ਆਂ, ਫਿਰ ਹਲ ਵਾਹੁੰਦੇ ਰਹੇ ਆਂ, ਫਿਰ ਬਦਮਾਸ਼ੀ ਕਰਦੇ ਰਹੇ ਆਂ ਤੇ ਕੰਮ ਸਾਰੇ ਕਰੇ, ਛੱਡਿਆ ਕੁਛ ਨਹੀਂ।
ਸਹੀ ਗੱਲ ਆ।
ਉਮਰ ਕਿੰਨੀ? ਹਾਂ, ਇਹਦੇ ਨਾਲ।
ਉਮਰ ਕਿੰਨੀ ਹੋ ਗਈ?
ਫਿਰ ਮੈਂਬਰ ਵੀ ਰਹੇ ਆਂ, ਪੰਚਾਇਤ ਮੈਂਬਰ ਵੀ ਰਹੇ ਇਹਦੇ ਨਾਲ।
ਉਮਰ ਦੱਸ, ਉਮਰ।
10 ਸਾਲ।
ਉਮਰ ਕਿੰਨੀ ਹੋ ਗਈ ਤੇਰੀ?
ਹਾਂਜੀ।
ਉਮਰ ਕਿੰਨੀ ਹੋ ਗਈ?
ਉਮਰ 90 ਸਾਲ ਦੀ।
90 ਸਾਲ ਆ ਜੀ। ਪ੍ਰਧਾਨ ਭੁੱਲਦਾ।